ਬਹੁਤ ਸਾਰੇ ਇੰਡੀਵਿਜੂਅਲ, ਲੱਖਾਂ ਨੌਜਵਾਨਾਂ ਦਾ, ਜਿਨ੍ਹਾਂ ਨੇ ਛਾਤੀ ਤੱਕ ਦੇ ਪਾਣੀ ਵਿੱਚ ਵੜ ਕੇ ਆਪਣੀਆਂ ਜਾਨਾਂ ਖਤਰੇ 'ਚ ਪਾ ਕੇ ਲੱਖਾਂ ਲੋਕਾਂ ਦੀਆਂ ਜਾਨਾਂ ਬਚਾਈਆਂ। ਹਿਸਟਰੀ ਦੇ ਵਿੱਚ ਇੰਨਾ ਪਾਣੀ ਕਦੇ ਨਹੀਂ ਆਇਆ। ਉੱਨੀ ਸੌ ਅਠਾਸੀ ਤਾਂ ਬਹੁਤ ਪਿੱਛੇ ਰਹਿ ਗਿਆ ਜੀ। ਜਿੰਨਾ ਪਾਣੀ ਇਸ ਵਾਰ ਪੰਜਾਬ ਨੇ ਝੱਲਿਆ, ਅੱਜ ਪਾਣੀ ਦਾ ਪਾਣੀ ਤੇ ਦੁੱਧ ਦਾ ਦੁੱਧ ਹੋ ਜਾਊਗਾ। ਬੈਠੇ ਰਹੋ ਥੋੜਾ ਚਿਰ, ਮੈਂ ਸਾਰਾ ਹਿਸਾਬ ਦੇ ਕੇ ਜਾਊਂਗਾ ਤੁਹਾਨੂੰ, ਰੁਪਈਏ ਰੁਪਈਏ ਦਾ ਵੀ, ਪਾਣੀ ਦੀ ਇੱਕ ਇੱਕ ਬੂੰਦ ਦਾ ਵੀ। ਇਸ ਮੁਕੱਦਸ ਹਾਊਸ ਦੇ ਵਿੱਚ ਬਹਿਸ ਚੱਲ ਰਹੀ ਹੈ, ਡਿਬੇਟ ਚੱਲ ਰਹੀ ਹੈ। ਜਿੰਨੀ ਜਿੰਨੀ ਪ੍ਰਮਾਤਮਾ ਨੇ ਜਿਹਨੂੰ ਬੁੱਧੀ ਬਖਸ਼ੀ ਹੈ, ਉਨੀ ਉਨੀ ਉਹਨਾਂ ਨੇ ਇੱਥੇ ਬੋਲ ਕੇ ਵਰਤ ਲਈ। ਕਿਸੇ ਨੂੰ ਵੱਧ ਹੈ, ਕਿਸੇ ਨੂੰ ਘੱਟ ਹੈ। ਕੋਈ ਨਹੀਂ ਵੀ ਬੋਲਿਆ, ਉਹ ਕਹਿੰਦਾ ਚਲੋ ਕੋਈ ਨਹੀਂ, ਅਗਲੀ ਵਾਰ ਬੋਲਾਂਗੇ। ਕੋਈ ਬਹੁਤਾ ਜ਼ਿਆਦਾ ਬੋਲ ਗਿਆ, ਉਨੀ ਕੁ ਪ੍ਰਮਾਤਮਾ ਨੇ ਜਿੰਨਾ ਬਲ ਬਖਸ਼ਿਆ ਉਹ ਬੋਲੀ ਜਾਂਦੇ ਆ। ਕਿਸੇ ਦੀ ਵੱਧ ਬੋਲੇ ਦੀ ਵੀ ਗੱਲ ਦਾ ਅਸਰ ਨਹੀਂ ਹੁੰਦਾ, ਕੋਈ ਥੋੜਾ ਜਿਹਾ ਬੋਲ ਕੇ ਵੀ ਆਪਣਾ ਛਾਪ ਛੱਡ ਜਾਂਦਾ। ਬੜੀ ਵੱਡੀ ਤਰਾਸਦੀ ਚੋਂ ਪੰਜਾਬ ਨਿਕਲ ਰਿਹਾ, ਹਜੇ ਨਿਕਲਿਆ ਨਹੀਂ, ਨਿਕਲ ਰਿਹਾ ਹੈ। ਹਜੇ ਪਹਿਲਾ ਪੜਾਅ ਪਾਰ ਕੀਤਾ ਰਾਹਤ ਵਾਲਾ, ਜਾਨ ਮਾਲ ਨੂੰ ਬਚਾਉਣ ਵਾਲਾ, ਜਿਹਦੇ ਵਿੱਚ ਕਿ ਤੁਸੀਂ ਹੁਣੇ ਬੋਲਿਆ ਕਿ ਪੰਜਾਬੀ ਅਸੀਂ ਵਰਦਾਨ ਪ੍ਰਾਪਤ ਹਾਂ, ਜਿਹਦੇ ਵਿੱਚ ਕਿ ਭਾਵੇਂ ਤੁਰਕੀ ਦੇ ਵਿੱਚ ਭੁਚਾਲ ਆਇਆ ਹੋਵੇ, ਭਾਵੇਂ ਕਿਸੇ ਦੇਸ਼ ਦੇ ਕਿਸੇ ਸੂਬੇ 'ਚ ਕੋਈ ਸੁਨਾਮੀ ਜਾਂ ਕਿ ਨੇਪਾਲ 'ਚ ਭੁਚਾਲ ਆਇਆ ਹੋਵੇ, ਭੁੱਜ 'ਚ ਆਇਆ ਹੋਵੇ, ਰੈੱਡ ਕਰਾਸ ਉੱਥੇ ਪਹੁੰਚੇ ਨਾ ਪਹੁੰਚੇ, ਪਰ ਸਾਡਾ ਗੁਰੂ ਸਾਹਿਬ ਦਾ ਜਿਹੜਾ ਵੀਹ ਰੁਪਈਆਂ ਵਾਲਾ ਲੰਗਰ ਹੈ ਉਹ ਉੱਥੇ ਪਹਿਲਾਂ ਚੱਲ ਪੈਂਦਾ ਜੀ। ਸੋ ਕੁਦਰਤੀ ਆਫਤਾਂ ਦੇ ਵਿੱਚ ਪੰਜਾਬੀਆਂ ਨੂੰ ਇੱਕ ਬਲ ਜਿਹੜਾ ਹੈ, ਇੱਕ ਸਮੱਤ ਗੁਰੂ ਵੱਲੋਂ ਬਖਸ਼ੀ ਹੋਈ ਜਿਹੜੀ ਹੈ, ਉਹ ਖਿੱਚ ਕੇ ਲੈ ਜਾਂਦੀ ਹੈ ਉੱਥੇ। ਉਹ ਆਪਣੇ ਕੰਮ ਛੱਡ ਕੇ ਉੱਥੇ ਚਲੇ ਜਾਂਦੇ ਨੇ ਜਦੋਂ ਕੋਈ ਸੋਸ਼ਲ ਕਾਜ਼ ਹੋਵੇ, ਕੋਈ ਕਾਮਨ ਕਾਜ਼ ਹੋਵੇ। ਮੈਂ ਧੰਨਵਾਦ ਕਰਦਾ ਬਹੁਤ ਸਾਰੀਆਂ ਸਮਾਜ ਸੇਵੀ ਸੰਸਥਾਵਾਂ ਦਾ, ਧਾਰਮਿਕ ਸੰਸਥਾਵਾਂ ਦਾ, ਬਹੁਤ ਸਾਰੇ ਇੰਡੀਵਿਜੂਅਲ, ਲੱਖਾਂ ਨੌਜਵਾਨਾਂ ਦਾ, ਜਿਨ੍ਹਾਂ ਨੇ ਛਾਤੀ ਤੱਕ ਦੇ ਪਾਣੀ ਵਿੱਚ ਵੜ ਕੇ ਆਪਣੀਆਂ ਜਾਨਾਂ ਖਤਰੇ 'ਚ ਪਾ ਕੇ ਲੱਖਾਂ ਲੋਕਾਂ ਦੀਆਂ ਜਾਨਾਂ ਬਚਾਈਆਂ। ਕਿਉਂਕਿ ਕੱਲਾ ਗਵਰਨਮੈਂਟਾਂ ਤੇ ਛੱਡ ਕੇ ਇਹੋ ਜਿਹੀਆਂ ਆਫਤਾਂ ਦਾ ਸਾਹਮਣਾ ਨਹੀਂ ਕੀਤਾ ਜਾ ਸਕਦਾ, ਇਹਨੂੰ ਇੱਕ ਲੋਕ ਲਹਿਰ ਬਣਾਉਣ ਦੀ ਲੋੜ ਆ। ਮੇਰੇ ਕੋਲੇ ਅੰਕੜੇ ਜਿਹੜੇ ਨੇ ਹਰ ਰੋਜ਼ ਆਉਂਦੇ ਨੇ, ਮੇਰੇ ਕੋਲੇ ਟਿਪਸ ਤੇ ਪਏ ਨੇ ਜੀ। ਹਿਸਟਰੀ ਦੇ ਵਿੱਚ ਇੰਨਾ ਪਾਣੀ ਕਦੇ ਨਹੀਂ ਆਇਆ। ਉੱਨੀ ਸੌ ਅਠਾਸੀ ਤਾਂ ਬਹੁਤ ਪਿੱਛੇ ਰਹਿ ਗਿਆ ਜੀ।
ਜਿੰਨਾ ਪਾਣੀ ਇਸ ਵਾਰ ਪੰਜਾਬ ਨੇ ਝੱਲਿਆ, ਔਰ ਦੁੱਖ ਦੀ ਗੱਲ ਇਹ ਹੈ ਕਿ ਇਹਦੇ ਵਿੱਚ ਆਪਦਾ ਵਿੱਚੋਂ ਵੀ ਕੁਝ ਲੋਕ ਅਵਸਰ ਭਾਲਦੇ ਆ, ਮੌਕਾ ਦੇਖਦੇ ਆ ਕਿ ਚਲੋ ਸ਼ੁਕਰ ਹੈ ਹੜ੍ਹ ਆਏ ਨੇ, ਭਗਵੰਤ ਮਾਨ ਨੂੰ ਗਾਲਾਂ ਕੱਢਣ ਦਾ ਟਾਈਮ ਮਿਲ ਗਿਆ, ਭਗਵੰਤ ਮਾਨ ਨੂੰ ਗਾਲਾਂ ਕੱਢੀਏ ਤੇ ਵੀ ਉਹ ਲਿਆਇਆ ਹੈ ਨਾ। ਤੇ ਜਦ ਕਿ ਉਹ ਮੈਂ ਕਹਿੰਦਾ ਕਿ little knowledge is too dangerous. ਉਹ ਕਹਿੰਦੇ ਜੀ ਖੱਡਾਂ ਕਿਹੜੀਆਂ ਨੇ? ਇਹ ਰਣਜੀਤ ਸਾਗਰ ਤੋਂ ਥੱਲੇ ਤਾਂ ਕੋਈ ਖੱਡ ਹੀ ਹੈ ਨਹੀਂ। ਮਾਨਯੋਗ ਭਾਜਪਾ ਦੇ ਪ੍ਰਧਾਨ ਜਿਹੜੇ ਕਿ ਐਮਪੀ ਵੀ ਰਹੇ ਗੁਰਦਾਸਪੁਰ ਤੋਂ ਡੇਢ ਸਾਲ ਉਸ ਏਰੀਏ ਦੇ, ਮਾਨਯੋਗ ਐਲਓਪੀ ਸਾਹਿਬ ਬੈਠੇ ਨੇ, ਉਹ ਉਸ ਏਰੀਏ ਤੋਂ ਬਿਲੋਂਗ ਕਰਦੇ ਨੇ, ਉਹ ਵੀ ਐਮਪੀ ਰਹੇ ਉੱਥੋਂ, ਐਮਐਲਏ ਵੀ ਉਸ ਇਲਾਕੇ ਦੇ। ਤੇ ਇਹ ਕਹਿੰਦੇ ਵੀ ਖੱਡਾਂ ਕਿਹੜੀਆਂ ਨੇ ਉਹ ਸਾਨੂੰ ਦੱਸੋ, ਵੀ ਤੁਸੀਂ ਐਵੇਂ ਕਹੀਏ ਨਾ ਕੋਈ ਖੱਡ ਹੀ ਹੈ ਨਹੀਂ ਉੱਥੇ ਤਾਂ। ਤੇ ਮੈਂ ਇਹਨਾਂ ਨੂੰ ਦੱਸਣਾ ਚਾਹੁੰਦਾ ਕਿ ਥੋੜ੍ਹਾ ਜਿਹਾ ਜੇ ਕਿਤੇ ਹੋਮਵਰਕ ਕਰਕੇ ਆ ਜਾਇਆ ਕਰੋ ਤਾਂ ਸ਼ਾਇਦ ਆਹ ਹਾਲ ਨਾ ਹੁੰਦਾ ਪਾਰਟੀ ਦਾ ਤੁਹਾਡੀ ਦਾ। ਤੇ ਹੋਮਵਰਕ ਤੋਂ ਬਿਨਾਂ ਹੀ ਕੁਝ ਵੀ ਕਿਤੋਂ ਹੋ ਜਾਂਦਾ, ਚਲੋ ਮੌਕਾ ਮਿਲ ਗਿਆ ਬੋਲੀ ਜਾਓ। ਆ ਲਓ ਜੀ, ਮੈਂ ਖੱਡਾਂ ਦੱਸਣ ਲੱਗਿਆ ਜੀ, ਜਿਹੜੀਆਂ ਦੇ ਵਿੱਚ ਪਾਣੀ ਆਇਆ, ਕਿੰਨਾ ਪਾਣੀ ਆਇਆ ਉਹ ਵੀ ਦੱਸੂਗਾ ਜੀ। ਅੱਜ ਪਾਣੀ ਦਾ ਪਾਣੀ ਤੇ ਦੁੱਧ ਦਾ ਦੁੱਧ ਹੋ ਜਾਊਗਾ, ਬੈਠੇ ਰਹੋ ਥੋੜਾ ਚਿਰ, ਮੈਂ ਸਾਰਾ ਹਿਸਾਬ ਦੇ ਕੇ ਜਾਊਂਗਾ ਤੁਹਾਨੂੰ, ਰੁਪਈਏ ਰੁਪਈਏ ਦਾ ਵੀ, ਪਾਣੀ ਦੀ ਇੱਕ ਇੱਕ ਬੂੰਦ ਦਾ ਵੀ। ਪਾਕਿਸਤਾਨ ਨਾਲ ਸੰਬੰਧਿਤ ਦੋ ਖੱਡਾਂ ਨੇ ਜੀ, ਬੈਨ ਨਾਲਾ ਤੇ ਬਸੰਤਰ ਨਾਲਾ। ਆਰਡੀ ਜਿਹੜਾ ਡੈਮ ਨੇ ਸਾਡੇ ਇੱਕ ਉੱਜ ਦਰਿਆ ਦਾ ਦੋ ਲੱਖ ਤੋਂ ਵੱਧ ਉੱਜ ਤੋਂ ਆਇਆ ਪਾਣੀ। ਆਰਐਸਡੀ ਰਣਜੀਤ ਸਾਗਰ ਡੈਮ ਦੋ ਲੱਖ ਪੰਦਰਾਂ ਹਜ਼ਾਰ ਕਿਊਸੈਕ। ਹੁਣ ਜਿਹੜੀਆਂ ਜੰਮੂ ਕਸ਼ਮੀਰ ਤੋਂ ਖੱਡਾਂ ਆਉਂਦੀਆਂ ਨੇ ਉਹਨਾਂ ਦੇ ਨਾਂ ਸੁਣ ਲਿਓ ਜੀ। ਸ਼ਿੰਗਾਰਵਾਨ, ਜਲਾਲੀਆ, ਖੂਨੀ ਨਾਲਾ, ਤਰਨਾ ਨਾਲਾ, ਨੂਰਾ ਖੱਡ, ਸੁਖਰਾਲ ਖੱਡ, ਬਸੰਤਪੁਰ, ਭਟਿੰਡੀ ਨਾਲਾ, ਬਰਨੀ ਖੱਡ, ਕਿਆਲਾ ਖੱਡ, ਧਨਾ ਖੱਡ, ਬਿਨਾਟ ਖੱਡ, ਧਨੋਟ ਖੱਡ ਤੇ ਕਰਦੋ ਖੱਡ। ਇਹ ਜੰਮੂ ਕਸ਼ਮੀਰ ਤੋਂ ਇੱਧਰ ਨੂੰ ਆਉਂਦੀਆਂ ਨੇ ਜੀ, ਜਿਹਦੇ ਚ ਪਾਣੀ ਆਉਂਦਾ ਜੀ। ਪੰਜਾਬ ਦੇ ਵਿੱਚ ਜਿਹੜੀਆਂ ਖੱਡਾਂ ਨੇ, ਸਹਿਰ ਚੰਨੀ ਖੱਡ, ਨੌਮਨੀ ਨਾਲਾ, ਸੱਕੀ ਨਾਲਾ, ਸਲਾਰੀ ਖੱਡ, ਮੱਟੀ ਖੱਡ। ਇਹਨਾਂ ਦੇ ਵਿੱਚ ਜੰਮੂ ਤੇ ਪੰਜਾਬ ਵਾਲੀਆਂ ਦੇ ਵਿੱਚ ਨੌ ਲੱਖ ਉਨਾਨਵੇਂ ਹਜ਼ਾਰ ਅੱਠ ਸੌ ਛੱਤੀ ਕਿਊਸੈਕ ਪਾਣੀ ਆਇਆ ਜੀ। ਸ਼ਾਇਦ ਦੁਬਾਰਾ ਬੋਲਦੇ ਨਾ, ਅੰਗਰੇਜ਼ੀ ਵਾਲੇ ਵੀ ਹੈਗੇ ਨੇ, ਉਨਾਨਵੇਂ ਨਹੀਂ ਪਤਾ ਹੁੰਦਾ ਕਈ ਵਾਰੀ। ਨੌ ਲੱਖ ਉਨਾਨਵੇਂ ਹਜ਼ਾਰ ਅੱਠ ਸੌ ਛੱਤੀ ਕਿਊਸੈਕ ਵਾਟਰ ਆਇਆ ਜੀ ਇਹਦੇ ਚ। ਜਿਹੜਾ ਇਹ ਕਹਿੰਦੇ ਕਿ ਉੱਥੋਂ ਕਿਉਂ ਛੱਡਿਆ, ਉੱਥੋਂ ਤਾਂ ਦੋ ਲੱਖ ਸਮਥਿੰਗ ਹੀ ਆਇਆ ਜੀ। ਇਹ ਉਹ ਖੱਡਾਂ ਨੇ ਜਿਹੜੀਆਂ ਕਦੇ ਵੀ ਪਾਣੀ ਆ ਜਾਂਦਾ, ਬੱਦਲ ਫਟ ਗਿਆ ਨਾ ਉਹਨਾਂ ਨੂੰ ਪਤਾ ਲੱਗਿਆ ਸਾਨੂੰ ਦੱਸਣ ਦਾ। ਇਹ ਇਹ ਉਹ ਖੱਡਾਂ ਨੇ ਜਿਹੜੀਆਂ ਬਰਸਾਤੀ ਨਾਲੇ ਵੀ ਕਹਿੰਦੇ ਨੇ, ਇਹਨਾਂ ਵਿੱਚ ਨੌ ਲੱਖ ਤੋਂ ਵੱਧ ਪਾਣੀ, ਟੋਟਲ ਚੌਦਾਂ ਲੱਖ ਚੋਂ ਨੌ ਲੱਖ ਇੱਧਰ ਆਇਆ, ਦਸ ਲੱਖ।